Pannu ਸਾਹਿਬ, ਅੱਜ ਜਦੋਂ ਪੰਜਾਬ ਦੀ ਮੁੱਖ ਮੰਤਰੀ ਵੱਲੋਂ ਤੇ ਕਾਂਗਰਸ ਦੇ ਜਿਹੜੇ ਹੋਰ ਮੈਂਬਰ ਸੀ ਦਿੱਲੀ ਧਰਨੇ ਵਾਸਤੇ ਪਹੁੰਚੇ, ਜੇ ਮੈਂ ਗਲਤ ਨਾ ਹੋਵਾਂ ਇੰਜ ਲੱਗਿਆ ਜਦੋਂ ਤੱਕ ਮੈਂ ਉਸ ਨੂੰ ਫੋਲੋ ਕਰ ਰਿਹਾ ਸੀ ਰਾਤ ਸੌਣ ਤੋਂ ਪਹਿਲਾਂ, ਜਿਵੇਂ ਪੰਜਾਬ ਕਾਂਗਰਸ ਇਕਜੁੱਟ ਹੋਈ ਨਜ਼ਰ ਆਈ ਇਸ ਮੁੱਦੇ ਤੇ, ਪਰ ਉਹ ਤੋਂ ਬਾਅਦ ਪ੍ਰਤੀਕਰਮ ਕੀ ਰਿਹਾ?
ਬਿਲਕੁਲ ਇਕਜੁੱਟਤਾ ਤਾਂ ਨਜ਼ਰ ਆ ਰਹੀ ਹੈ ਜੇ ਆਪਾਂ ਰਾਜ ਸਭਾ ਦੇ ਕੁਝ ਮੈਂਬਰਾਂ ਨੂੰ ਛੱਡ ਦਈਏ, ਕਿਉਂਕਿ ਇਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੋਰੀ ਫੇਰ ਨਹੀਂ ਪਹੁੰਚੇ ਤੇ ਸ਼ਮਸ਼ੇਰ ਸਿੰਘ ਦੂਲੋ ਹੋਰੀ ਵੀ ਇਹਦੇ ਵਿੱਚ ਹੈ ਨਹੀਂ ਸੀਗੇ ਜੀ।
ਜੀ,
ਉਹਨਾਂ ਨੂੰ ਜੇ ਛੱਡ ਦਈਏ ਤੇ ਹਾਂ, ਇਕਜੁੱਟਤਾ ਜਿਹੜੀ ਉਹ ਨਜ਼ਰ ਆਉਂਦੀ ਸੀਗੀ। ਜੇ ਇਕਜੁੱਟਤਾ ਨਵਜੋਤ ਸਿੰਘ ਸਿੱਧੂ ਤੇ captamrindersingh ਹੋਰਾਂ ਦੇ ਰੂਪ ਦੇ ਵਿੱਚ ਵੇਖੀ ਜਾਂਦੀ ਆ ਤੇ ਫੇਰ ਇਹ ਹੈਗੀ ਸੀਗੀ, ਕਿਉਂਕਿ ਨਵਜੋਤ ਸਿੰਘ ਸਿੱਧੂ ਹੋਰੀ ਵੀ ਉੱਥੇ ਜਿਹੜਾ ਉਹ ਪਹੁੰਚੇ। ਕਾਂਗਰਸ ਨੇ ਇਹ ਧਰਨਾ ਪਹਿਲਾਂ ਜਿਹੜਾ ਸੀਗਾ ਜੀ ਜਿੱਥੇ ਲਾਉਣਾ ਸੀ ਉਹਦੀ ਜਗ੍ਹਾ ਬਦਲ ਲਈ ਔਰ ਰਾਜਘਾਟ ਲਾਉਣਾ ਸੀ, ਫਿਰ ਇਹਨੂੰ ਜੰਤਰ ਮੰਤਰ ਤਬਦੀਲ ਕਰ ਦਿੱਤਾ ਗਿਆ। ਇੱਥੇ captamrindersingh ਹੋਰਾਂ ਦੀ ਅਗਵਾਈ ਦੇ ਵਿੱਚ ਇਹ ਸੰਕੇਤਕ ਧਰਨਾ ਲੱਗਿਆ। ਸੰਕੇਤਕ ਧਰਨੇ ਤੋਂ ਭਾਵ ਕਿ ਪੱਕਾ ਧਰਨਾ ਕੋਈ ਨਹੀਂ। ਜੰਤਰ ਮੰਤਰ ਦੇ ਵਿੱਚ ਬਹੁਤ ਸਾਰੇ ਧਰਨੇ ਇਸ ਤਰ੍ਹਾਂ ਦੇ ਹੈਗੇ ਜਿਹੜੇ ਪੱਕੇ ਲੱਗੇ ਹੋਏ ਆ, ਬੜੇ ਲੰਬੇ ਸਮੇਂ ਤੋਂ ਜਿਹੜੇ ਉਹ ਚੱਲ ਰਹੇ ਆ। ਇੱਥੇ ਜਾ ਕੇ ਕਪਤਾਨ ਸਾਹਿਬ ਨੇ ਇੱਕ ਬਿਆਨ ਇਹ ਵੀ ਦਿੱਤਾ ਕਿ ਸਾਨੂੰ ਪਤਾ ਹੈ ਇਸ ਗੱਲ ਦਾ ਕਿ ਰਾਜਪਾਲ ਨੇ ਜਿਹੜੇ ਅਸੀਂ ਬਿੱਲ ਪਾਸ ਕੀਤੇ ਸੀਗੇ ਉਹ ਬਿੱਲ ਰਾਸ਼ਟਰਪਤੀ ਤੱਕ ਨਹੀਂ ਪਹੁੰਚਾਏ।
ਜੀ,
ਕਹਿੰਦੇ ਅਸੀਂ ਰਾਸ਼ਟਰਪਤੀ ਨੂੰ ਇਹਨਾਂ ਬਿੱਲਾਂ ਦੇ ਸਬੰਧ ਦੇ ਵਿੱਚ ਮਿਲਣਾ ਹੀ ਨਹੀਂ ਸੀ ਚਾਹੁੰਦੇ। ਸਾਨੂੰ ਪਤਾ ਸੀਗਾ ਕਿ ਇਹ ਬਿੱਲ ਅਜੇ ਤੱਕ ਰਾਸ਼ਟਰਪਤੀ ਕੋਲੇ ਨਹੀਂ ਪਹੁੰਚੇ, ਅਸੀਂ ਤਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ ਜਾਣਕਾਰੀ ਜਿਹੜੀ ਆ ਉਹ ਰਾਸ਼ਟਰਪਤੀ ਨੂੰ ਦੇਣਾ ਚਾਹੁੰਦੇ ਸੀ। ਹੁਣ ਇਹਦੇ ਵਿੱਚ ਸਵਾਲ ਤਾਂ ਜਿਹੜੇ ਵੱਡੇ ਉੱਠਦੇ ਆ ਨਾ ਕਿ ਰਾਸ਼ਟਰਪਤੀ ਹੋਰੀ ਇਹਦੇ ਵਿੱਚ ਕੀ ਕਰ ਸਕਦੇ ਆ। ਜਿਹੜਾ ਕਰਨਾ ਜਾਂ ਤਾਂ ਗ੍ਰਹਿ ਮੰਤਰੀ ਨੂੰ ਤੁਸੀਂ ਮਿਲੋ, ਗ੍ਰਹਿ ਮੰਤਰਾਲੇ ਨੂੰ ਮਿਲੋ, ਜਾਂ ਜਿਹੜਾ ਮੇਰਾ ਖਿਆਲ ਬਹੁਤਿਆਂ ਨੂੰ ਗ੍ਰਹਿ ਮੰਤਰੀ ਦਾ ਵੀ ਜਿਹੜਾ ਜੀ ਉਹ ਪਤਾ ਨਹੀਂ ਹੋਣਾ। ਪ੍ਰਧਾਨ ਮੰਤਰੀ ਜਿਹੜੇ ਨੇ ਉਹੀ ਆਲ ਐਂਡ ਆਲ ਨੇ। ਪ੍ਰਧਾਨ ਮੰਤਰੀ ਵਾਲੇ ਪਾਸੇ ਨੂੰ ਮੁੱਖ ਮੰਤਰੀ ਸਾਹਿਬ ਨਹੀਂ ਜਾ ਰਹੇ ਪਤਾ ਨਹੀਂ ਉਹਦਾ ਰੀਜ਼ਨ ਕੀ ਹੈ ਜੀ ਕਿ ਉਹ ਕਿਉਂ ਨਹੀਂ ਉਧਰ ਨੂੰ ਜਾਂਦੇ, ਉਹਨਾਂ ਨੂੰ ਚਿੱਠੀ ਕਿਉਂ ਨਹੀਂ ਲਿਖਦੇ, ਉਹਨਾਂ ਨੂੰ ਮਿਲਣ ਦਾ ਸਮਾਂ ਉਹਨਾਂ ਤੋਂ ਕਿਉਂ ਨਹੀਂ ਜਿਹੜਾ ਉਹ ਲੈਂਦੇ।
ਜੀ,
ਇੱਥੇ ਬੜੇ ਧੂਆਂਧਾਰ ਭਾਸ਼ਣ ਜਿਹੜੇ ਸੀਗੇ ਜੀ ਉਹ ਕੀਤੇ ਗਏ। ਇਹਦੇ ਵਿੱਚ ਇੱਕ ਗੱਲ ਇਹ ਵੀ ਰਹੀ ਕਿ ਅਕਾਲੀ ਦਲ ਡੱਡਾ ਜਿਹੜਾ ਡੈਮੋਕ੍ਰੈਟਿਕ ਹੈ ਉਹਦੇ ਪਰਮਿੰਦਰ ਸਿੰਘ ਢੀਂਡਸਾ ਹੋਰੀ ਸੱਜੇ ਪਾਸੇ ਬੈਠੇ ਤੇ ਆਪਣੀ ਵੱਖਰੀ ਪਾਰਟੀ ਬਣਾਉਣ ਵਾਲੇ ਸੁਖਪਾਲ ਸਿੰਘ ਖਹਿਰਾ ਹੋਰੀ ਖੱਬੇ ਪਾਸੇ ਬੈਠੇ ਜੀ। ਨਾ ਸੱਜੇ ਪਾਸੇ ਉਹਨਾਂ ਦਾ ਕੋਈ ਕੈਬਨਿਟ ਮੰਤਰੀ ਸੀ, ਨਾ ਖੱਬੇ ਪਾਸੇ ਕੋਈ ਕੈਬਨਿਟ ਮੰਤਰੀ ਸੀ। ਇਹ ਦੋਵੇਂ ਜਾਣੇ ਜਿਹੜਾ ਜੀ ਉਹ ਸੱਜੇ ਖੱਬੇ ਪਾਸੇ ਬੈਠੇ। ਹਾਲਾਂਕਿ ਪ੍ਰਤੀਕਰਮ ਇਹਨਾਂ ਨੂੰ ਵੀ ਦੇਣਾ ਪੈ ਗਿਆ ਕਿ ਅਸੀਂ ਕੋਈ ਕਾਂਗਰਸ ਵਾਸਤੇ ਨਹੀਂ ਆਏ ਅਸੀਂ ਤਾਂ ਇੱਥੇ ਆਏ ਆ ਕਿਸਾਨਾਂ ਦੇ ਵਾਸਤੇ।
ਜੀ,
ਮੁੱਖ ਵਿਰੋਧੀ ਧਿਰ ਆਮ ਆਦਮੀ ਪਾਰਟੀ ਜਿਹੜੀ ਉਹ ਇੱਥੇ ਨਹੀਂ ਗਈ, ਉਹਨੇ ਆਪਣਾ ਜਿਹੜਾ ਵਿਰੋਧ ਸੀਗਾ ਉਹ ਚੰਡੀਗੜ੍ਹ ਦੇ ਵਿੱਚ captamrindersingh ਦੇ ਖਿਲਾਫ ਧਰਨਾ ਦੇ ਕੇ ਪ੍ਰਗਟ ਕੀਤਾ, ਜਿੱਥੇ ਭਗਵੰਤ ਮਾਨ ਹੋਰਾਂ ਨੇ ਇਹ ਗੱਲ ਆਖੀ ਕਿ ਜਾਂ ਤਾਂ MSP ਪੂਰੀ ਜਿਹੜੀ ਦੀ ਉਹ ਕੇਂਦਰ ਦੀ ਸਰਕਾਰ ਦੇਵੇ, ਨਹੀਂ ਦਿੰਦੀ ਤੇ ਪੰਜਾਬ ਸਰਕਾਰ ਦੇਵੇ, ਪੰਜਾਬ ਸਰਕਾਰ MSP ਨਹੀਂ ਦੇ ਸਕਦੀ ਫਸਲਾਂ ਦੇ ਉੱਤੇ ਤੇ ਉਹ ਗੱਦੀ ਛੱਡ ਕੇ ਲਾਂਭੇ ਹੋਵੇ।
ਜਦੋਂ ਕਿ ਅਕਾਲੀ ਦਲ ਨੇ ਵੀ ਹਾਜ਼ਰੀ ਬਾਦਲ ਦਲ ਨੇ ਲਵਾਉਣੀ ਸੀ, ਉਹਨਾਂ ਨੇ ਆਪਣੀ ਇਹ ਹਾਜ਼ਰੀ ਲਵਾਈ ਲੁਧਿਆਣੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਰੋਸ ਮੁਜ਼ਾਹਰਾ ਜਿਹੜਾ ਜੀ ਉਹ ਕਰਕੇ ਵੀ ਕਿਤੇ ਇਕੱਲੀ ਦਿੱਲੀ ਦੇ ਵਿੱਚ ਜਿਹੜੀ ਕਾਂਗਰਸ ਹੈ ਉਹ ਖਬਰਾਂ ਨਾ ਲੈ ਜਾਵੇ, ਉਹਨਾਂ ਨੇ ਇੱਥੇ ਹਾਜ਼ਰੀ ਲਵਾਈ।
ਜੀ।
ਨਵਜੋਤ ਸਿੰਘ ਸਿੱਧੂ ਉਹਨਾਂ ਨੇ ਇੱਥੇ ਜੰਤਰ ਮੰਤਰ ਦੇ ਉੱਤੇ ਜਿਹੜਾ ਭਾਸ਼ਣ ਕੀਤਾ, ਉਹਨਾਂ ਨੇ ਇਹ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਹਮਲੇ ਜਿਹੜੇ ਸੀ ਉਹ ਬੋਲੇ। ਇਹ ਵੀ ਕਿਹਾ ਕਿ ਮਰਦੇ ਮਰ ਜਾਂਗੇ, ਅੰਬਾਨੀਆਂ ਅਡਾਨੀਆਂ ਨੂੰ ਪੰਜਾਬ ਦੇ ਵਿੱਚ ਨਹੀਂ ਵੜਨ ਦਿੰਦੇ। ਅੱਜ ਉਹਨਾਂ ਦੇ ਭਾਸ਼ਣ ਦੇ ਵਿੱਚ ਇੱਕ ਗੱਲ ਇਹ ਵੀ ਥੋੜੀ ਵੱਖਰੀ ਰਹੀ, ਇੱਕ ਭਾਸ਼ਣ ਉਹਨਾਂ ਨੇ ਦੁਸਹਿਰੇ ਤੇ ਦਿੱਤਾ ਸੀ ਤੇ ਦੂਜਾ ਇਹ ਆ, ਇਹਦੇ ਵਿੱਚ ਨਾ ਤਾਂ ਉਹਨਾਂ ਨੇ ਕਿਤੇ ਇਹ ਕਿਹਾ ਵੀ ਠੋਕੋ ਤਾਲੀ, ਅੱਜ ਟਿਕਾ ਕੇ ਠੋਕੋ, ਇਹ ਵੀ ਨਹੀਂ ਕਿਹਾ, ਤੇ ਦੂਜੀ ਗੱਲ ਜਿਹੜੀ ਖਟੈਕ ਉਹ ਵੀ ਨਹੀਂ ਜਿਹੜਾ ਜੀ ਉਹ ਕਹੀ।
ਜੀ।
ਇਹ ਪਿਛਲੇ ਦਿਨਾਂ ਤੋਂ ਗੱਲ ਜਿਹੜੀ ਉਹ ਚੱਲਦੀ ਸੀ। ਮੈਂ ਵੀ ਇਹ ਮੈਂ ਜੇ ਕਹਾਂ ਤੇ ਜਦੋਂ ਬੱਧਨੀ ਕਲਾਂ ਦੇ ਉੱਤੇ ਜਦੋਂ ਬੋਲੇ ਤੇ ਮੈਂ ਉਦੋਂ ਇਹ ਗੱਲ ਲਿਖੀ ਵੀ ਸੀ, ਆਪਾਂ ਸ਼ੇਅਰ ਵੀ ਕੀਤੀ ਸੀ ਵੀ ਜੇ ਉਹਨਾਂ ਨੇ ਮੈਚੁਰ ਲੀਡਰ ਬਣਨਾ ਤੇ ਉਹਨਾਂ ਨੂੰ ਇਹ ਚੀਜ਼ਾਂ ਛੱਡਣੀਆਂ ਪੈਣਗੀਆਂ।
ਤੁਸੀਂ ਸ਼ੇਅਰ ਕੀਤੀ ਸੀ ਤੁਸੀਂ ਜੀ।
ਨਵਜੋਤ ਸਿੱਧੂ ਨੇ ਇਹ ਚੀਜ਼ਾਂ ਛੱਡੀਆਂ ਔਰ ਇੱਕ ਕਿਸਮ ਦੇ ਨਾਲ ਪਤਾ ਨਹੀਂ ਕਿੰਨੀ ਦੇਰ ਉਹ ਛੱਡਦੇ ਆ ਕਿੰਨੀ ਦੇਰ ਨਹੀਂ, ਆਪਣੇ ਟਾਈਪ ਦੇ ਉਹ ਨੇਤਾ ਨੇ। ਉਹਨਾਂ ਨੇ ਜਿਹੜੇ ਇੱਥੇ ਕਾਰਪੋਰੇਟ ਘਰਾਣਿਆਂ ਦੇ ਨਾਂ ਲੈ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ, ਜਦੋਂ ਕਿ ਉਹਨਾਂ ਤੋਂ ਬਾਅਦ ਬੋਲੇ captamrindersingh ਹੋਰਾਂ ਨੇ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਇਸ ਭਾਸ਼ਣ ਦੀ ਫੂਕ ਕੱਢਣ ਦੀ ਕੋਸ਼ਿਸ਼ ਜਿਹੜੀ ਜੀ ਉਹ ਕੀਤੀ। ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਦਿੱਲੀ ਕੋਈ ਮੋਰਚਾ ਲਾਉਣ ਨਹੀਂ ਆਏ, ਅਸੀਂ ਦਿੱਲੀ ਕੋਈ ਕੇਂਦਰ ਦੀ ਸਰਕਾਰ ਦਾ ਵਿਰੋਧ ਕਰਨ ਦੇ ਵਾਸਤੇ ਨਹੀਂ ਆਏ, ਬਲਕਿ ਅਸੀਂ ਆਪਣੀ ਗੱਲ ਇੱਥੇ ਸੁਣਾਉਣ ਦੇ ਵਾਸਤੇ ਆਏ ਹਾਂ, ਅਸੀਂ ਕਿਸਾਨਾਂ ਦੀ ਗੱਲ ਜਿਹੜੀ ਉਹ ਸੁਣਾਉਣ ਦੇ ਵਾਸਤੇ ਆਏ ਹਾਂ। ਦੂਜੀ ਗੱਲ ਉਹਨਾਂ ਨੇ ਇਹ ਵੀ ਸਪਸ਼ਟ ਕੀਤੀ ਕਿ ਸਾਡਾ ਅੰਬਾਨੀਆਂ ਅਡਾਨੀਆਂ ਦੇ ਨਾਲ ਕੋਈ ਵੈਰ ਨਹੀਂਗਾ। ਇਹ ਗੱਲ ਉਹਨਾਂ ਨੇ ਬੜੀ ਜਿਹੜੀ ਜੀ ਕਲੀਅਰ ਕੀਤੀ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਜਿਹੜਾ ਜੀ ਉਹ ਬਣਦਾ, ਕਿਉਂਕਿ ਕਿਸਾਨ ਜਿਹੜੇ ਆ ਉਹ ਤਾਂ ਕਾਰਪੋਰੇਟ ਘਰਾਣਿਆਂ ਦੇ ਅਗੇਂਸਟ ਜਿਹੜੇ ਬੈਠੇ ਆ। ਉਹਨਾਂ ਨੇ ਇਹ ਗੱਲ ਜਿਹੜੀ ਦੀ ਕਹੀ ਕਿ ਅੰਬਾਨੀਆਂ ਅਡਾਨੀਆਂ ਦੇ ਖਿਲਾਫ ਨਹੀਂ ਜਿਹੜਾ ਜੀ ਉਹ ਵਿਰੁੱਧ ਨਹੀਂ ਗਏ, ਉਹ ਸਿਰਫ ਆਪਣੇ ਸੂਬੇ ਦੇ ਕਿਸਾਨਾਂ ਦੀ ਆਵਾਜ਼ ਜਿਹੜੀ ਆ ਉਹ ਰੱਖਣ ਦੇ ਵਾਸਤੇ ਆਏ ਨੇ। ਔਰ ਇਹ ਵੀ ਵੇਖਿਆ ਗਿਆ ਜੀ ਕਿ ਜਦੋਂ ਇਹ ਧਰਨਾ ਸਮਾਪਤ ਹੋਇਆ, ਜਿਹੜਾ ਸੰਕੇਤਕ ਧਰਨਾ ਸੀਗਾ, ਤੇ ਨਵਜੋਤ ਸਿੰਘ ਸਿੱਧੂ ਹੋਰੀ ਬਿਨਾਂ ਕੋਈ ਦੁਆ ਸਲਾਮ ਕੀਤਿਆਂ, ਜਿਹੜੇ ਕਿ ਆਪਣੇ ਭਾਸ਼ਣ ਦੇ ਵਿੱਚ ਬਾਰ-ਬਾਰ ਇਹ ਗੱਲ ਕਹਿੰਦੇ ਸੀਗੇ, ਸ਼ੇਰਾਂ ਦਾ ਸ਼ੇਰ ਬੱਬਰ ਸ਼ੇਰ ਸਾਡਾ ਮੁੱਖ ਮੰਤਰੀ, ਉਹਨਾਂ ਨੇ ਦੋ ਤਿੰਨ ਵਾਰੀ ਇਹ ਗੱਲ ਜਿਹੜੀ ਨਾ ਜੀ ਉਹ ਦੁਹਰਾਈ ਆਪਣੇ ਭਾਸ਼ਣ ਦੇ ਵਿੱਚ।
ਜੀ,
ਜਿਹੜੇ ਬੱਧਨੀ ਕਲਾਂ ਦੇ ਵਿੱਚ captamrindersingh ਉਹਨਾਂ ਦੇ ਐਨ ਕੁਰਸੀ ਦੇ ਮੂਹਰੇ ਸਿਕਸਰ ਮਾਰ ਕੇ ਗਏ ਸੀਗੇ, ਅੱਜ ਉਹਨਾਂ ਨੇ ਨਮਸਕਾਰ ਵੀ ਕੀਤੀ captamrindersingh ਹੋਰਾਂ ਨੂੰ ਤੇ ਉਹਨਾਂ ਨੂੰ ਸ਼ੇਰਾਂ ਦਾ ਸ਼ੇਰ ਬੱਬਰ ਸ਼ੇਰ ਵੀ ਦੱਸਿਆ। captamrindersingh ਹੋਰਾਂ ਨੇ ਉਲਟ ਸਟੈਂਡ ਜਿਹੜਾ ਜੀ ਲਿਆ। ਜਦੋਂ ਧਰਨਾ ਸਮਾਪਤ ਹੋਇਆ ਤੇ ਨਵਜੋਤ ਸਿੰਘ ਸਿੱਧੂ ਹੋਰੀ ਜੋ ਉਹਨਾਂ ਦਾ ਸਟਾਈਲ ਆ ਉਹ ਵਿਗੜੇ ਹੋਏ ਮੂਡ ਦੇ ਵਿੱਚ ਜਿਹੜਾ ਜੀ ਉਹ ਠੀਕ ਉਸੇ ਤਰੀਕੇ ਨਾਲ ਰੁੱਸ ਕੇ ਚਲੇ ਗਏ ਜਿਵੇਂ ਬੱਧਨੀ ਕਲਾਂ ਦੇ ਵਿੱਚ ਰੁੱਸੇ ਸੀ। ਹਾਲਾਂਕਿ ਕੋਈ ਗੱਲ ਉਹਨਾਂ ਨੇ ਬਾਅਦ ਦੇ ਵਿੱਚ ਬੋਲੀ ਨਹੀਂ। ਜਿਹੜੀ ਬਾਅਦ ਦੇ ਵਿੱਚ ਮੀਟਿੰਗ ਹੋਈ ਉਹਦੇ ਵਿੱਚ ਕੀ ਫੈਸਲਾ ਲਿਆ ਗਿਆ ਇਹ ਨਹੀਂ ਕੁਝ ਵੀ ਜਿਹੜਾ ਜੀ ਉਹ ਪਤਾ।
ਜੀ,
ਮੇਰਾ ਖਿਆਲ ਆਉਂਦੇ ਦਿਨਾਂ ਦੇ ਦੌਰਾਨ ਕਾਂਗਰਸ ਜਿਹੜੀ ਹੈ ਜੀ ਉਹਦੇ ਕੁਝ ਨਾ ਕੁਝ ਡਿਫਰੈਂਟ ਚੀਜ਼ਾਂ ਜਿਹੜੀਆਂ ਜੀ ਉਹ ਸਾਹਮਣੇ ਆਉਣਗੀਆਂ, ਜਿਹਦੇ ਵਿੱਚ ਅਸਤੀਫੇ ਤੱਕ ਵੀ ਹੋ ਸਕਦੇ ਆ ਜੀ।
ਜੀ ਪੰਨੂ ਸਾਹਿਬ, ਅੱਛਾ ਹੁਣ ਕਿਸਾਨਾਂ ਵੱਲੋਂ ਜਿਹੜਾ ਅੰਦੋਲਨ ਕੀਤਾ ਜਾ ਰਿਹਾ ਹੈ, ਹੁਣ ਰੇਲ ਗੱਡੀਆਂ ਦੀਆਂ ਪਟੜੀਆਂ ਤੋਂ 20 ਤਾਰੀਖ ਤੱਕ ਉਹਨਾਂ ਨੇ ਰਾਹ ਖੋਲ੍ਹ ਦਿੱਤਾ ਜੀ।
ਬਿਲਕੁਲ ਜੀ, ਐਕਚੁਅਲੀ 20 ਨਵੰਬਰ ਤੱਕ ਮਾਲ ਗੱਡੀਆਂ ਨੂੰ ਨਾ ਰੋਕਣ ਦਾ ਫੈਸਲਾ ਕੀਤਾ। ਅੱਜ ਕਿਸਾਨ ਭਵਨ ਦੇ ਵਿੱਚ ਜਿਹੜੀ ਜਥੇਬੰਦੀਆਂ ਦੀ ਮੀਟਿੰਗ ਹੋਈ, ਕਿਉਂਕਿ ਕੱਲ੍ਹ ਨੂੰ 5 ਤਰੀਕ ਹੈ ਔਰ ਜਿਹੜਾ ਸਮੁੱਚੇ ਮੁਲਕ ਭਰ ਦੇ ਵਿੱਚ ਚੱਕਾ ਜਾਮ ਕਰਨਾ ਕਿਸਾਨਾਂ ਨੇ ਦੁਪਹਿਰੇ 12 ਵਜੇ ਤੋਂ ਲੈ ਕੇ 4 ਵਜੇ ਤੱਕ, ਇਹਦੀ ਤਿਆਰੀ ਦੇ ਵਾਸਤੇ ਇਹ ਮੀਟਿੰਗ ਜਿਹੜੀ ਉਹ ਸੀਗੀ।
ਹੂੰ ਹੂੰ
250 ਜਥੇਬੰਦੀਆਂ ਜਦੋਂ ਪਿਛਲੇ ਦਿਨੀ ਦਿੱਲੀ ਦੇ ਵਿੱਚ ਜੁੜੀਆਂ ਸੀ ਤੇ ਉਹਨਾਂ ਨੇ ਇਸ ਅੰਦੋਲਨ ਦਾ ਐਲਾਨ ਕੀਤਾ ਸੀਗਾ, ਜਿਹਦੇ ਵਿੱਚ 26 ਤੇ 27 ਨਵੰਬਰ ਨੂੰ ਦਿੱਲੀ ਜਾਣ ਦਾ ਐਲਾਨ ਵੀ ਸੀਗਾ ਜੀ। ਮੇਰਾ ਖਿਆਲ ਇਹ ਸਾਰਾ ਕੁਝ ਨਿਰਭਰ ਰਹੂਗਾ ਜੀ ਭਲਕੇ ਚੱਕਾ ਜਾਮ ਜਿਹੜਾ ਜੀ ਉਹਨੂੰ ਕਿਹੜੇ-ਕਿਹੜੇ ਸੂਬਿਆਂ ਦੇ ਵਿੱਚ ਕਿਹੋ ਜਿਹਾ ਹੁੰਗਾਰਾ ਮਿਲਿਆ। ਜਦੋਂ ਆਪਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ, ਉਮੀਦ ਹੈ ਉਦੋਂ ਤੱਕ ਇਹ ਕਾਫੀ ਹੱਦ ਤੱਕ ਕਲੈਰਿਟੀ ਜਿਹੜੀ ਜੀ ਉਹ ਆ ਜਾਊਗੀ।
ਹੂੰ ਹੂੰ
ਅੱਜ ਕਿਸਾਨਾਂ ਨੇ ਇਹ ਜਿਹੜਾ ਜੀ ਐਲਾਨ ਕੀਤਾ ਕਿ ਉਹ ਮਾਲ ਗੱਡੀਆਂ ਦੀ ਆਵਾਜਾਈ ਜਿਹੜੀ ਆ ਜੀ ਉਹਨਾਂ ਨੂੰ ਨਾ ਪਹਿਲਾਂ ਰੋਕ ਰਹੇ ਸੀਗੇ, ਨਾ ਹੁਣ ਉਹਨਾਂ ਨੇ ਰੋਕਣਾ, ਕਿਉਂਕਿ ਇਹ ਮਾਲ ਗੱਡੀਆਂ ਨੂੰ 6 ਤਰੀਕ ਤੱਕ ਜਿਹੜਾ ਦੀ ਆਉਣ ਦੀ ਇਜਾਜ਼ਤ ਦਿੱਤੀ ਗਈ ਸੀ, ਹੁਣ ਇਹਨੂੰ ਵਧਾ ਦਿੱਤਾ ਗਿਆ। ਇਹ ਆਖਿਆ ਗਿਆ ਕਿ 20 ਨਵੰਬਰ ਤੱਕ ਉਹ ਪੰਜਾਬ ਦੇ ਵੱਡੇ ਹਿੱਤਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਮਾਲ ਗੱਡੀਆਂ ਨੂੰ ਆਉਣ ਦੀ ਇਜਾਜ਼ਤ ਦੇ ਰਹੇ ਆ। ਬਲਵੀਰ ਸਿੰਘ ਰਾਜੇਵਾਲ ਹੋਰੀ ਜਿਹੜੇ ਕਿ ਇਸ ਮੀਟਿੰਗ ਤੋਂ ਬਾਅਦ ਪ੍ਰੈਸ ਨੂੰ ਸੰਬੋਧਿਤ ਜਿਹੜਾ ਦੀ ਹੋ ਰਹੇ ਸੀ, ਉਹਨਾਂ ਨੇ ਇਹ ਵੀ ਗੱਲ ਆਖੀ ਕਿ ਕਿਸਾਨ ਜਿਹੜੇ ਨੇ ਉਹ ਰੇਲਵੇ ਸਟੇਸ਼ਨਾਂ ਤੋਂ ਉੱਠ ਕੇ ਰੇਲਵੇ ਸਟੇਸ਼ਨਾਂ ਦੇ ਬਾਹਰ ਬਣੇ ਜਿਹੜੇ ਪਾਰਕ ਨੇ ਉਹਦੇ ਵਿੱਚ ਚਲੇ ਜਾਣਗੇ, ਤਾਂ ਕਿ ਜਿਹੜੀ ਕੇਂਦਰ ਦੀ ਸਰਕਾਰ ਕਹਿੰਦੀ ਆ ਕਿ ਸਾਨੂੰ ਸ਼ੋਰਟੀ ਦਿਓ, ਸਾਨੂੰ ਸੁਰੱਖਿਆ ਦਿਓ ਇਹਨਾਂ ਮਾਲ ਗੱਡੀਆਂ ਦੇ ਵਾਸਤੇ, ਨਹੀਂ ਤਾਂ ਅਸੀਂ ਨਹੀਂ ਚਲਾਉਂਦੇ।
ਹੂੰ ਹੂੰ ਜੀ।
ਦੇਖੋ ਇਹ ਕਿਸਾਨਾਂ ਨੇ ਇੱਕ ਹੋਰ ਸਟੈਪ ਜਿਹੜਾ ਦੀ ਉਹ ਫਰਦਰ ਲਿਆ ਕਿ ਜਿਹੜਾ ਬਹਾਨਾ ਕੇਂਦਰ ਦੀ ਸਰਕਾਰ ਬਣਾ ਰਹੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਉੱਥੋਂ ਉੱਠ ਕੇ ਬਾਹਰ ਪਾਰਕਾਂ ਦੇ ਵਿੱਚ ਜਿਹੜਾ ਦੀ ਉਹ ਚਲੇ ਜਾਵਾਂਗੇ।
ਹੂੰ ਹੂੰ
ਹੁਣ ਇਹਦੇ ਉੱਤੇ ਕੇਂਦਰ ਦੀ ਸਰਕਾਰ ਕੀ ਚਾਹੁੰਦੀ ਹੈ? ਜੇ ਉਹ ਇਹ ਚਾਹੁੰਦੀ ਹੈ ਕਿ ਕਿਸਾਨ ਪੰਜਾਬ ਹੀ ਛੱਡ ਕੇ ਚਲੇ ਜਾਣ, ਫਿਰ ਹੋ ਸਕਦਾ ਕਿ ਉਹ ਮਾਲ ਗੱਡੀਆਂ ਨੂੰ ਰੋਕੀ ਰੱਖੇ। ਉਂਝ ਵੈਸੇ ਅਣਮਿੱਥੇ ਸਮੇਂ ਲਈ ਮਾਲ ਗੱਡੀਆਂ ਕੇਂਦਰ ਦੀ ਸਰਕਾਰ ਨੇ ਰੋਕੀਆਂ ਨੇ। ਜਿਹੜੇ ਮੈਂਬਰ ਪਾਰਲੀਮੈਂਟਾਂ ਨੇ ਸਮਾਂ ਮੰਗਿਆ ਸੀ ਕਾਂਗਰਸ ਵਾਲਿਆਂ ਨੇ ਰੇਲ ਮੰਤਰੀ ਤੋਂ, ਉਹ ਭਲਕੇ ਦਾ ਜਿਹੜਾ ਸਮਾਂ ਮਿਲਿਆ ਔਰ ਕੱਲ੍ਹ ਨੂੰ ਉਹਨਾਂ ਦੇ ਨਾਲ ਮੀਟਿੰਗ ਜਿਹੜੀ ਆ ਜੀ ਉਹ ਹੋਣੀ ਆ।
ਹੂੰ ਹੂੰ
ਵੇਖਣਾ ਇਹ ਹੋਊਗਾ ਕਿ ਉੱਥੇ, ਕਿਉਂਕਿ ਕਿਸਾਨਾਂ ਨੇ ਜਿਹੜਾ ਇਹ ਫੈਸਲਾ ਲਿਆ, ਮੇਰਾ ਖਿਆਲ ਇਹਦੇ ਉੱਤੇ ਵੀ ਵਿਚਾਰ ਚਰਚਾ ਜਿਹੜੀ ਜੀ ਉਹ ਹੋਊਗੀ।
ਹੂੰ ਹੂੰ
ਹੁਣ ਮਾਲ ਗੱਡੀਆਂ ਆਉਂਦੀਆਂ ਨੇ ਨਹੀਂ ਆਉਂਦੀਆਂ, ਕਿਉਂਕਿ ਕੇਂਦਰ ਦੀ ਸਰਕਾਰ ਦਾ ਬਹਾਨਾ ਆ ਜਾਟ ਬੈਠੇ ਸੀਗੇ ਰਾਜਸਥਾਨ ਦੇ ਵਿੱਚ, ਫਿਸ਼ ਪਲੇਟਾਂ ਤੱਕ ਜਿਹੜੀਆਂ ਜੀ ਇੱਕੋ ਦਿਨ ਦੇ ਵਿੱਚ ਹੀ ਉਖਾੜਤੀਆਂ ਸੀ।
ਹੂੰ
ਪੰਜਾਬ ਦੇ ਵਿੱਚ ਕਿਸੇ ਜਗ੍ਹਾ ਵੀ ਕਿਸੇ ਟਰੈਕ ਨੂੰ ਕੋਈ ਨੁਕਸਾਨ ਪਹੁੰਚਿਆ ਹੋਵੇ, ਕਿਸੇ ਰੇਲਵੇ ਸਟੇਸ਼ਨ ਨੂੰ ਕੋਈ ਨੁਕਸਾਨ ਪਹੁੰਚਿਆ ਹੋਵੇ, ਕਿਸੇ ਪੈਟਰੋਲ ਪੰਪ ਨੂੰ ਕੋਈ ਨੁਕਸਾਨ ਪਹੁੰਚਿਆ ਹੋਵੇ, ਮਾਲ ਨੂੰ ਨੁਕਸਾਨ ਪਹੁੰਚਿਆ ਹੋਵੇ, ਇੱਕ ਜਗ੍ਹਾ ਦੇ ਉੱਤੇ ਵੀ ਕਿਸੇ ਕਿਸਮ ਦਾ ਕੋਈ ਨੁਕਸਾਨ ਜਿਹੜਾ ਜੀ ਉਹ ਨਹੀਂ ਪਹੁੰਚਾਇਆ ਗਿਆ। ਕੇਂਦਰ ਦੀ ਸਰਕਾਰ ਬਹਾਨੇਬਾਜ਼ੀ ਬਣਾ ਕੇ ਪੰਜਾਬ ਦੇ ਨੱਕ ਦੇ ਵਿੱਚ ਜਿਹੜਾ ਜੀ ਉਹ ਦਮ ਕਰੀ ਰੱਖਣਾ ਚਾਹੁੰਦੀ ਆ। ਅੱਜ ਵਾਲਾ ਜਿਹੜਾ ਕਿਸਾਨਾਂ ਦਾ ਫੈਸਲਾ, ਵੇਖਦੇ ਆ ਕਿ ਇਸ ਤੋਂ ਬਾਅਦ ਇਹ ਮਾਲ ਗੱਡੀਆਂ ਨੂੰ ਆਉਣ ਦੀ ਇਜਾਜ਼ਤ ਦਿੰਦੇ ਨੇ ਜਾਂ ਨਹੀਂ, ਜਿਹਦੇ ਨਾਲ ਜਿਹੜਾ ਜੀ ਇਸ ਵੇਲੇ ਬਿਜ਼ਨਸ ਪੰਜਾਬ ਦਾ ਜਿਹੜਾ ਫੈਸਟੀਵਲ ਸੀਜ਼ਨ ਹੋਣ ਕਰਕੇ ਇੱਕ ਕਿਸਮ ਦੇ ਨਾਲ ਉੱਜੜ ਰਿਹਾ ਜੀ।
ਹੂੰ ਪੰਨੂ ਸਾਹਿਬ, ਤੁਸੀਂ ਇੱਕ ਗੱਲ ਆ ਬਹੁਤ ਇੰਪੋਰਟੈਂਟ ਹਾਈਲਾਈਟ ਕੀਤੀ ਹੈ, ਇਹ ਬੜਾ ਮਹੱਤਵਪੂਰਨ ਪਹਿਲੂ ਆ ਕਿ ਬੜੇ ਮੈਚੁਰ ਢੰਗ ਦੇ ਨਾਲ ਇੰਨੇ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਹੈ ਚੱਲ ਰਿਹਾ ਕਿ ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੜਬੜੀ ਨਹੀਂ ਹੋਈ। ਬੜੇ ਕੂਲ ਹੈਡਸ ਦੇ ਨਾਲ, ਠਰਮੇ ਦੇ ਨਾਲ ਇਹ ਸਾਰੀ ਦੀ ਸਾਰੀ ਜਿਹੜੀ ਕਾਰਵਾਈ ਹੈ ਉਸ ਨੂੰ ਕਿਸਾਨਾਂ ਵੱਲੋਂ ਤੇ ਜਥੇਬੰਦੀਆਂ ਵੱਲੋਂ ਸਮੁੱਚੇ ਤੌਰ ਤੇ ਵਿੱਢਿਆ ਗਿਆ ਜੀ।
ਬਿਲਕੁਲ ਵੀਰੇ ਜੀ, ਜਦੋਂ ਜਿਹੜੇ ਬੈਠੇ ਨੇ ਮੋਰਚਿਆਂ ਦੇ ਉੱਤੇ ਉਹਨਾਂ ਨੂੰ ਵਿਚੋਲੇ ਕਿਹਾ ਜਾਵੇ, ਉਹਨਾਂ ਨੂੰ ਦਲਾਲ ਕਿਹਾ ਜਾਵੇ, ਉਹਨਾਂ ਨੂੰ ਅਰਬਨ ਨਕਸਲੀ ਜਿਹੜਾ ਜੀ ਉਹ ਕਿਹਾ ਜਾਵੇ, ਇਹ ਨਵਾਂ ਲਫ਼ਜ਼ ਸਾਰੇ ਭਾਜਪਾਈ ਜਿਹੜੇ ਵਰਤ ਰਹੇ ਆ ਕਿ ਇਹ ਅਰਬਨ ਨਕਸਲੀ ਨੇ।
ਹੂੰ ਹੂੰ
ਕਿਸੇ ਵੀ ਕਿਸਾਨ ਜਥੇਬੰਦੀ ਦੇ ਕਿਸੇ ਵੀ ਆਗੂ ਦਾ ਤੁਸੀਂ ਇਹਦੇ ਉੱਤੇ ਪ੍ਰਤੀਕਰਮ ਨਹੀਂ ਸੁਣਿਆ ਹੋਊਗਾ ਜੀ ਕਿ ਉਹ ਕੀ ਕਹਿ ਰਹੇ ਆ।
ਜੀ
ਉਹ ਕੂਲ ਨੇ। ਮੇਰਾ ਖਿਆਲ ਜਿਹੜੀ ਕਿਸਾਨ ਅੰਦੋਲਨ ਦੀ ਪ੍ਰਾਪਤੀ ਹੈ ਨਾ ਜੀ ਇਸ ਵਾਰੀ, ਉਹ ਇਹੀ ਆ ਕਿ ਜਿੱਥੇ ਨਹੀਂ ਬੋਲਣ ਦੀ ਲੋੜ ਉੱਥੇ ਇਹ ਆਗੂ ਬੋਲ ਨਹੀਂ ਰਹੇ।
ਯੈਸ
ਜਿਵੇਂ 29-30 ਜਿਹੜੀਆਂ ਜਥੇਬੰਦੀਆਂ ਨੇ ਵੀਰੇ ਜੀ, ਲੋਕ ਕਹਿੰਦੇ ਆ ਕਿ ਇੱਕ ਕਿਉਂ ਨਹੀਂ। ਮੇਰੀ ਜਾਚੇ ਇਸ ਵੇਲੇ ਇਸ ਅੰਦੋਲਨ ਦੀ ਸਫਲਤਾ ਇਹ ਆ ਕਿ ਇਹ ਇੰਨੀਆਂ ਜਥੇਬੰਦੀਆਂ ਨੇ। ਜੇ ਇੱਕ ਅੱਧੀ ਹੁੰਦੀ ਨਾ ਜੀ ਤੇ ਫਿਰ ਕੀ ਪਤਾ ਸੀ ਲੱਖੋਵਾਲ ਵਾਂਗੂ ਕਦੋਂ ਸਮਝੌਤਾ ਜਿਹੜਾ ਜੀ ਕਰੇ ਆਉਂਦੇ ਤੇ ਆ ਕੇ ਕਿਸਾਨਾਂ ਨੂੰ ਕਹਿੰਦੇ ਚੁੱਕ ਦਿਓ ਜੀ, ਕੋਈ ਨਹੀਂ, ਹੁਣ ਆਪਣੀ ਮੰਗ ਜਿਹੜੀ ਉਹ ਮੰਨੀ ਗਈ ਆ।
ਹੂੰ ਹੂੰ
ਇੱਥੇ ਇੱਕ ਨਹੀਂ ਹੈਗਾ, ਇੱਕ ਬੰਦਾ ਬਿਆਨ ਨਹੀਂ ਦੇ ਸਕਦਾ ਕੋਈ ਇੱਕ ਬੰਦਾ ਜਿਹੜਾ ਜੀ ਕਿਸੇ ਵੀ ਕਿਸਾਨ ਜਥੇਬੰਦੀ ਦਾ। ਇਹ ਇਸ ਕਰਕੇ ਜਿੰਨੇ ਬਿਆਨ ਕੇਂਦਰ ਦੀ ਸਰਕਾਰ ਦੇ ਆਗੂਆਂ ਦੇ ਆ ਰਹੇ ਆ, ਭਾਜਪਾਈ ਆਗੂਆਂ ਦੇ ਆ ਰਹੇ ਆ, ਉਹ ਪ੍ਰਵੋਕ ਕੀਤਾ ਜਾ ਰਿਹਾ।
ਹੂੰ
ਸਿਆਣਪ ਇਹਨਾਂ ਦੀ ਮੈਚੁਰਿਟੀ ਇਹੀ ਹੈ ਕਿ ਪ੍ਰਵੋਕ ਨਹੀਂ ਹੋ ਰਹੇ
ਜੀ। ਅੱਛਾ ਪੰਨੂ ਸਾਹਿਬ, ਇੱਥੇ ਲੁਧਿਆਣੇ ਦੇ ਵਿੱਚ STF ਨੇ ਡਰੱਗ ਦੀ ਬਹੁਤ ਵੱਡੀ ਖੇਪ ਫੜੀ ਹੈ ਜੀ, 200 ਕਰੋੜ ਦੀ ਡਰੱਗ ਫੜੀ ਗਈ ਆ।
ਬਿਲਕੁਲ ਜੀ। ਐਕਚੁਅਲੀ ਇਹ ਜਿਹੜਾ STF ਦੇ ਵੱਲੋਂ ਇਹ ਬਰਾਮਦਗੀ ਜਿਹੜੀ ਆ ਜੀ ਉਹ ਕੀਤੀ ਗਈ ਆ, 28 ਕਿਲੋ ਹੈਰੋਇਨ ਤੇ 6 ਕਿਲੋ ਆਈਸ ਡਰੱਗ, ਇਹ ਬਹੁਤ ਵੱਡੀ ਖੇਪ ਹੈ।
ਹੂੰ
ਪੁਲਿਸ ਨੇ 3 ਜਣਿਆਂ ਨੂੰ ਗ੍ਰਿਫਤਾਰ ਵੀ ਕੀਤਾ ਔਰ ਇਹ ਕਿਹਾ ਗਿਆ ਕਿ ਪਿਛਲੇ 3 ਸਾਲਾਂ ਤੋਂ ਆਈਸ ਡਰੱਗ ਦੀ ਏਡੀ ਵੱਡੀ ਖੇਪ ਨਹੀਂ ਕਦੇ ਵੀ ਮਿਲੀ। ਆਈਸ ਡਰੱਗ ਦਾ ਜਿਹੜਾ ਸਰਗਣਾ ਕਿਹਾ ਜਾਂਦਾ ਜੀ ਉਹ ਰਾਜਾ ਕੰਦੋਲਾ, ਜਿਹੜਾ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ, ਉਹ ਜੇਲ੍ਹ ਦੇ ਵਿੱਚ ਆ ਪਿਛਲੇ ਲੰਮੇ ਸਮੇਂ ਤੋਂ।
ਹੂੰ
ਔਰ ਜਦੋਂ ਇਹ ਰਾਜਾ ਕੰਦੋਲਾ ਫੜਿਆ ਗਿਆ ਸੀਗਾ, ਉਸ ਟਾਈਮ ਆਈਸ ਡਰੱਗ ਦਾ ਨਾਮ ਜਿਹੜਾ ਜੀ ਉਹ ਸਾਹਮਣੇ ਆਇਆ ਸੀਗਾ ਕਿ ਇਸ ਕਿਸਮ ਦੀ ਡਰੱਗ ਜਿਹੜੀ ਇਹ ਸਿੰਥੈਟਿਕ ਡਰੱਗ ਹੈ ਜੀ, ਇਹ ਤਿਆਰ ਜਿਹੜੀ ਕੀਤੀ ਜਾਂਦੀ ਔਰ ਪਾਰਟੀਆਂ ਜਿਹੜੀਆਂ ਨੇ ਨਾ, ਵੱਡੀਆਂ ਪਾਰਟੀਆਂ, VIP ਪਾਰਟੀਆਂ, ਉਹਨਾਂ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਆ।
ਹੂੰ ਹੂੰ ਜੀ,
ਇਹ ਸਪੈਸ਼ਲ ਡਰੱਗ ਜਿਹੜੀ ਆ ਵੱਡੀਆਂ ਪਾਰਟੀਆਂ ਚੱਲਦੀ ਆ ਔਰ ਇਹ ਕਿਹਾ ਗਿਆ ਕਿ ਇਹ ਸ੍ਰੀਨਗਰ ਤੋਂ ਤਿਆਰ ਕਰਕੇ ਇੱਥੇ ਲਿਆਂਦੀ ਗਈ ਆ। ਜਦੋਂ ਪਹਿਲਾਂ ਆਈਸ ਡਰੱਗ ਦਾ ਮਾਮਲਾ ਸਾਹਮਣੇ ਆਇਆ ਸੀ, ਜਦੋਂ ਰਾਜਾ ਕੰਦੋਲਾ ਫੜਿਆ ਗਿਆ ਸੀਗਾ, ਜਿਹਦੀਆਂ ਸਿੱਧੀਆਂ ਤਾਰਾਂ ਕੈਨੇਡਾ ਦੇ ਨਾਲ ਜਿਹੜੀਆਂ ਉਸ ਟਾਈਮ ਜੁੜੀਆਂ ਸੀਗੀਆਂ, ਉਦੋਂ ਇਹ ਕਿਹਾ ਗਿਆ ਸੀਗਾ ਕਿ ਇਹ ਜਿਹੜੀ ਆਈਸ ਡਰੱਗ ਹੈ ਇਹ ਪੰਜਾਬ ਦੇ ਨਾਲ ਲੱਗਵੇਂ ਸੂਬੇ ਹਿਮਾਚਲ ਦੇ ਵਿੱਚ ਤਿਆਰ ਕੀਤੀ ਜਾਂਦੀ ਹੈ।
ਹੂੰ
ਪਰ ਆਹ ਜਿਹੜੀ ਖੇਪ ਫੜੀ ਗਈ ਆ, ਇਹਦੇ ਬਾਰੇ ਇਹ ਕਿਹਾ ਗਿਆ ਕਿ ਸ੍ਰੀਨਗਰ ਤੋਂ ਲਿਆਂਦੀ ਗਈ ਆ। 8 ਲੋਕ ਇਹਦੇ ਵਿੱਚ ਨਾਮਜ਼ਦ ਕੀਤੇ ਗਏ ਆ, 5 ਦੀ ਗ੍ਰਿਫਤਾਰੀ ਅਜੇ ਬਾਕੀ ਆ। ਇਹ ਕਿਹਾ ਗਿਆ ਕਿ ਇਹਦੇ ਵਿੱਚ ਜਿਹੜੇ ਫੜੇ ਗਏ ਲੋਕ ਨੇ ਉਹਨਾਂ ਦਾ ਅਪਰਾਧਕ ਜਿਹੜਾ ਪਿਛੋਕੜ ਹੈਗਾ, ਇਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਆ।
ਹੂੰ
2017 ਤੋਂ ਲੈ ਕੇ ਹੁਣ ਤੱਕ 13 ਮਾਮਲੇ ਸਾਹਮਣੇ ਆਏ ਆ ਆਈਸ ਡਰੱਗ ਦੇ, ਜਿਹਦੇ ਵਿੱਚ ਸਭ ਤੋਂ ਵੱਡੀ ਬਰਾਮਦਗੀ ਜਿਹੜੀ ਆ ਇਹ ਲੁਧਿਆਣੇ ਦੇ ਵਿੱਚ ਦੱਸੀ ਜਾ ਰਹੀ ਹੈ।
ਜੀ,
ਅਜੇ ਤੱਕ ਪੁਲਿਸ ਦੇ ਅਨੁਸਾਰ ਕੋਈ ਇਹਦਾ ਅੱਤਵਾਦ ਦੇ ਨਾਲ ਲਿੰਕ ਜਿਹੜਾ ਉਹ ਫਿਲਹਾਲ ਸਾਹਮਣੇ ਨਹੀਂ ਆਇਆ ਔਰ ਇਹ ਡਰੱਗ ਕਿੱਥੇ ਸਪਲਾਈ ਕੀਤੀ ਜਾਣੀ ਸੀਗੀ ਇਹਦੇ ਬਾਰੇ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ।
ਜੀ।
ਅਕਸਰ ਜਿਹੜੀ ਜੀ ਉਹ ਗੱਲ ਚੱਲਦੀ ਆ ਕਿ ਇੱਥੇ ਪੰਜਾਬ ਦੇ ਵਿੱਚ ਜਿਹੜੀਆਂ ਮੁੱਖ ਚੀਜ਼ਾਂ ਨੇ ਉਹ ਦੱਬ ਕਿਵੇਂ ਜਿਹੜੀਆਂ ਜੀ ਉਹ ਗਈਆਂ, ਜਾਂ ਜਿਵੇਂ ਮੌਜੂਦਾ ਜਿਹੜੀ ਸਰਕਾਰ ਹੈ ਉਹ ਦੱਬਣ ਦੇ ਯਤਨਾਂ ਦੇ ਵਿੱਚ ਉਹਨਾਂ ਦੇ ਵਿੱਚੋਂ ਨਸ਼ਿਆਂ ਵਾਲਾ ਇੱਕ ਜਿਹੜਾ ਮਾਮਲਾ ਇਹ ਜਿਉਂ ਦਾ ਤਿਉਂ ਜਾਰੀ ਹੈ।
ਹੂੰ ਹੂੰ
ਓਵਰਡੋਜ਼ ਦੇ ਨਾਲ ਉਸੇ ਤਰੀਕੇ ਦੇ ਨਾਲ ਮੌਤਾਂ ਜਿਹੜੀਆਂ ਜੀ ਉਹ ਜਾਰੀ ਨੇ।
ਜੀ।
ਪਰ ਇੰਨਾ ਆ ਕਿ ਖਬਰਾਂ ਜਿਹੜੀਆਂ ਬਾਕੀ ਵੱਡੀਆਂ ਹੋ ਗਈਆਂ, ਉਹਦੇ ਥੱਲੇ ਇਹ ਖਬਰਾਂ ਜਿਹੜੀਆਂ ਜੀ ਉਹ ਦੱਬੀਆਂ ਗਈਆਂ, ਨਹੀਂ ਤਾਂ ਇਹ ਨਾ ਤਾਂ ਇੱਥੇ ਡਰੱਗ ਦੀ ਸਪਲਾਈ ਰੁਕੀ ਹੈ। ਤੁਸੀਂ ਦੇਖੋ ਕਿ ਕਿੰਨੇ ਮੁਲਕਾਂ ਦੇ ਬਾਹਰਲੇ ਜਿਹੜੇ ਮੁਲਕ ਨੇ ਉਹਨਾਂ ਤੋਂ ਆ ਆ ਕੇ ਲੋਕ ਜਿਹੜੇ ਇੱਥੇ ਸਪਲਾਈ ਕਰ ਰਹੇ ਆ। ਖਪਤ ਹੈ ਤੇ ਤਾਂ ਹੀ ਸਪਲਾਈ ਏਡੀ ਵੱਡੀ ਹੋ ਰਹੀ ਹੈ ਨਾ ਜੀ।
ਹੂੰ ਹੂੰ ਪੰਨੂ ਸਾਹਿਬ, ਅਰਨਬ ਗੋਸਵਾਮੀ ਨੂੰ ਕੱਲ ਅਰੈਸਟ ਕਰ ਲਿਆ ਗਿਆ, ਹੁਣ ਉਸ ਮਾਜਰੇ ਦੇ ਵਿੱਚ ਨਵੀਂ ਡਿਵੈਲਪਮੈਂਟ ਕੀ ਹੈ ਜੀ?
ਇੱਥੋਂ ਮੁਤਾਬਕ ਸਵੇਰੇ ਜੀ, ਸਾਡੇ ਮੁਤਾਬਕ ਸਵੇਰੇ 6:30 ਵਜੇ ਐਕਚੁਅਲੀ 2018 ਦੇ ਵਿੱਚ ਨਾ ਜੀ ਇੰਟੀਰੀਅਰ ਡਿਜ਼ਾਈਨਰ ਅਨਵੈ ਨਾਇਕ ਸੀਗਾ, ਉਹਨੇ ਸੁਸਾਈਡ ਕਰ ਲਿਆ ਸੀਗਾ।
ਆਲਰਾਈਟ, ਯੈਸ। ਹੂੰ
ਔਰ ਉਸ ਕਿਉਂਕਿ ਉਹਨੇ ਪੈਸੇ ਲੈਣੇ ਸੀਗੇ ਅਰਨਬ ਗੋਸਵਾਮੀ ਤੋਂ, ਔਰ ਇਹ ਕਾਫੀ ਵੱਡਾ ਜਿਹੜਾ ਜੀ ਉਹ ਅਮਾਉਂਟ ਸੀਗਾ, ਕੋਈ 83 ਲੱਖ ਰੁਪਈਏ ਦਾ।
ਹੂੰ ਹੂੰ
ਅੱਛਾ, ਉਹਦੇ ਪਰਿਵਾਰ ਨੇ ਉਸ ਟਾਈਮ ਪੁਲਿਸ ਨੂੰ ਇਹ ਜਿਹੜੀ ਜੀ ਉਹ ਐਪਲੀਕੇਸ਼ਨ ਦਿੱਤੀ, ਸੁਣਵਾਈ ਨਹੀਂ ਉਹਨਾਂ ਦੀ ਕਿਤੇ ਵੀ।
ਜਿਹੜੀ ਉਹ ਹੋਈ। ਔਰ ਉਹਦੇ ਪਰਿਵਾਰ ਦਾ ਇਹ ਕਹਿਣਾ, ਉਹਦਾ ਪਰਿਵਾਰ ਵੀ ਹੁਣ ਸਾਹਮਣੇ ਆ ਗਿਆ ਕਿ ਉਹਦਾ ਇਹ ਕਹਿਣਾ ਕਿ ਉਹਨਾਂ ਨੇ ਬੜੇ ਮੁਲਾਕਾਤਾਂ ਜਿਹੜੀਆਂ ਦੀ ਉਹ ਕੀਤੀਆਂ, ਨੇਤਾਵਾਂ ਦੇ ਕੋਲੇ ਗਏ, ਕਿਤੇ ਉਹਨਾਂ ਦੀ ਸੁਣਵਾਈ ਨਹੀਂ ਹੋਈ।
ਹੂੰ ਹੂੰ
ਔਰ ਉਲਟਾ ਉਹ ਕਹਿੰਦੇ ਕਿ ਜਿਹੜਾ ਉਹਨੇ, ਕਿਉਂਕਿ ਜਿਹੜਾ ਜਿਹਨੇ ਸੁਸਾਈਡ ਕੀਤਾ ਸੀਗਾ ਅਨਵੇ ਨਾਇਕ, ਉਹਨੇ ਇੱਕ ਸੁਸਾਈਡ ਨੋਟ ਛੱਡਿਆ ਸੀਗਾ, ਉਹਦੇ ਬਾਵਜੂਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਉਹਦਾ ਪਰਿਵਾਰ ਕਹਿੰਦਾ ਕਿ ਜਦੋਂ ਅਸੀਂ ਪੈਸੇ ਦੀ ਮੰਗ ਕਰਦੇ ਸੀਗੇ, ਉਹਦਾ ਜਿਹੜਾ ਸੁਸਾਈਡ ਨੋਟ ਆ ਉਹਦੇ ਵਿੱਚ ਦਰਜ ਆ ਇਸ ਅਨਵੇ ਨਾਇਕ ਦੀ ਗੱਲ, ਉਹ ਇਹ ਕਹਿੰਦਾ ਕਿ ਜਦੋਂ ਮੈਂ ਪੈਸੇ ਮੰਗਦਾ ਸੀ ਤਾਂ ਇਹ ਕਿਹਾ ਜਾਂਦਾ ਸੀ ਕਿ ਮੈਂ ਤੇਰੀ ਬੇਟੀ ਦਾ ਕੈਰੀਅਰ ਬਰਬਾਦ ਕਰ ਦਊਂਗਾ।
ਹੂੰ ਹੂੰ
ਔਰ ਉਹਨੇ ਇਹ ਲਿਖਿਆ ਹੋਇਆ ਜੀ। ਅੱਛਾ, ਹੁਣ ਇਹਨੂੰ ਅੱਜ ਸਵੇਰੇ 6:30 ਵਜੇ ਇਹਦੇ ਘਰੋਂ ਗ੍ਰਿਫਤਾਰ ਕੀਤਾ ਗਿਆ। 1.5 ਘੰਟਾ ਲੱਗਿਆ ਪੁਲਿਸ ਨੂੰ ਇਹਦੇ ਜਿਹੜਾ ਫਲੈਟ ਸੀਗਾ ਉਹਦਾ ਦਰਵਾਜ਼ਾ ਖੁਲਵਾਉਂਦਿਆਂ।
ਜੀ।
ਪੁਲਿਸ ਨੇ ਕੀ ਕੀਤਾ ਜੀ, ਪੁਲਿਸ ਨੇ ਨਾ ਸਾਰੀ ਇਹਦੀ ਵੀਡੀਓਗ੍ਰਾਫੀ ਕੀਤੀ ਤਾਂ ਕਿ ਇਹ ਕੱਲ ਨੂੰ ਮੁੱਕਰੇ ਨਾ। ਪੁਲਿਸ ਦੀ ਗੱਡੀ 'ਚ ਬੈਠਾ ਉਹ ਕਹਿੰਦਾ ਮੇਰੀ ਤਾਂ ਕੁੱਟਮਾਰ ਬਹੁਤ ਕੀਤੀ ਗਈ, ਮੈਨੂੰ ਬਹੁਤ ਬੁਰੇ ਤਰੀਕੇ ਨਾਲ ਕੁੱਟਿਆ ਗਿਆ, ਜਦੋਂ ਕਿ ਪੁਲਿਸ ਦੇ ਕੋਲੇ ਵੀਡੀਓ ਮੌਜੂਦ ਹੈ ਕਿ ਉਹਦੀ ਕੋਈ ਖਿੱਚ ਧੂ ਨਹੀਂ ਕੀਤੀ ਗਈ। ਖਿੱਚ ਧੂ ਇੰਨੀ ਕੀਤੀ ਗਈ ਹੈ ਕਿ ਧੂ ਕੇ ਉਹਨੂੰ ਘਰੋਂ ਇੱਕ ਵਾਰੀ ਮੋਢੇ ਤੋਂ ਫੜ ਕੇ ਬਾਹਰ ਜ਼ਰੂਰ ਜਿਹੜਾ ਜੀ ਉਹ ਕੱਢਿਆ ਗਿਆ, ਉਹ ਬਾਹਰ ਨਿਕਲਦਾ ਨਹੀਂ ਸੀਗਾ।
ਹੂੰ ਹੂੰ
ਮੇਜ਼ ਨੂੰ ਫੜ ਕੇ ਬਹਿ ਗਿਆ ਜੀ, ਮੇਜ਼ ਨੂੰ ਨਾਲ ਖਿੱਚਦਾ ਰਿਹਾ ਜਿਹੜੀ ਵੀਡੀਓ ਉਹਦੇ ਮੁਤਾਬਕ। ਔਰ ਮੁੜ ਕੇ ਪੁਲਿਸ ਨੇ ਉਹਦੇ ਉੱਤੇ ਇੱਕ ਫਰੈਸ਼ FIR ਦਰਜ ਜਿਹੜੀ ਜੀ ਉਹ ਕਰ ਦਿੱਤੀ। ਉਹਦੇ ਪਰਿਵਾਰ ਨੇ ਸਾਹਮਣੇ ਆ ਕੇ ਮਹਾਰਾਸ਼ਟਰ ਦੀ ਪੁਲਿਸ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਨਸਾਫ ਦਿਵਾਉਣ ਵੱਲ ਨੂੰ ਇੱਕ ਸਟੈਪ ਤਾਂ ਜਿਹੜਾ ਜੀ ਉਹ ਲਿਆ। ਉਹ ਕਹਿੰਦੀ 5 ਮਈ, ਉਹਦੀ ਪਤਨੀ ਜਿਹੜੀ ਹੈ ਜੀ ਉਹ ਕਹਿੰਦੀ ਕਿ 5 ਮਈ 2018 ਨੂੰ ਉਹਦੇ ਪਤੀ ਜਿਹੜਾ ਸੀਗਾ ਜੀ ਉਹਨੇ ਆਤਮ ਹੱਤਿਆ ਕਰ ਲਈ ਸੀਗੀ।
ਹੂੰ
ਉਹ ਕਹਿੰਦੀ ਮੈਂ ਤੇ ਮੇਰੀ ਬੇਟੀ ਉਸ ਦਿਨ ਨੂੰ ਕਦੇ ਭੁੱਲ ਨਹੀਂ ਜਿਹੜਾ ਜੀ ਉਹ ਸਕਦੇ।
ਹੂੰ ਹੂੰ
ਉਹਨੇ ਜਿਹੜਾ ਜੀ ਦੂਜੇ ਪਾਸੇ ਤੁਸੀਂ ਦੇਖੋ ਹੈਰਾਨਗੀ ਵਾਲੀ ਗੱਲ ਇਹ ਆ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਬਹੁਤ ਸਾਰੇ ਨੇਤਾਵਾਂ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਰਨਬ ਗੋਸਵਾਮੀ ਦੇ ਹੱਕ ਦੇ ਵਿੱਚ ਰੋਸ ਮੁਜ਼ਾਹਰੇ ਜਿਹੜੇ ਜੀ ਉਹ ਕੀਤੇ। ਇਹ ਕਿਹਾ ਕਿ ਜਿਹੜਾ ਮਹਾਰਾਸ਼ਟਰ ਹੈ ਉਹਦੇ ਵਿੱਚ ਪੱਤਰਕਾਰਾਂ ਦੀ ਆਜ਼ਾਦੀ ਨੂੰ ਵੱਡਾ ਖਤਰਾ ਖੜਾ ਹੋ ਗਿਆ।
ਜੀ।
ਉਹ ਕਹਿੰਦੇ ਇੱਥੇ ਪੱਤਰਕਾਰਾਂ ਨੂੰ ਬੋਲਣ ਦੀ ਆਜ਼ਾਦੀ ਨਹੀਂ। ਕਿੰਨੇ ਪੱਤਰਕਾਰ, ਤਕਰੀਬਨ ਇੱਕ ਲਿਸਟ ਜਿਹੜੀ ਆ ਜੀ ਉਹ ਚੱਲ ਰਹੀ ਆ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ, ਵੇਦੇ ਦੀ 17 ਦੇ ਕਰੀਬ ਪੱਤਰਕਾਰ ਨੇ ਜਿਹੜੇ ਅੰਦਰ ਦਿੱਤੇ ਹੋਏ ਆ, ਉਹ ਮੁਲਕ ਭਰ ਦੇ ਵਿੱਚੋਂ ਨੇ।
ਹੂੰ ਹੂੰ
ਤੋਂ ਇਹਨਾਂ ਨੂੰ ਚੇਤਾ ਆ ਰਿਹਾ ਕਿ ਮਹਾਰਾਸ਼ਟਰ ਦੇ ਵਿੱਚ ਜਿਹੜੀ ਜੀ ਉਹ ਬੋਲਣ ਦੀ ਆਜ਼ਾਦੀ ਨਹੀਂ। ਇਹ ਕੋਈ ਜੇ ਨਵਾਂ ਮਾਮਲਾ ਹੁੰਦਾ ਤੇ ਬਿਲਕੁਲ ਇਹਦੀ ਵਿਰੋਧਤਾ ਕਰਨੀ ਬਣਦੀ ਸੀ। ਇਹ 18 ਦਾ ਮਾਮਲਾ, ਜਦੋਂ ਇੱਕ ਬੰਦਾ ਸੁਸਾਈਡ ਕਰ ਜਾਂਦਾ ਤੇ ਉਹ ਆਪਣੇ ਸੁਸਾਈਡ ਨੋਟ ਦੇ ਵਿੱਚ ਇਹ ਗੱਲ ਕਹਿੰਦਾ ਕਿ 83 ਲੱਖ ਰੁਪਈਆ ਉਹਨੇ ਅਰਨਬ ਗੋਸਵਾਮੀ ਤੋਂ ਲੈਣਾ ਤੇ ਉਹਦੇ ਸਾਥੀ ਫਰੋਜ਼ ਉਹਦੇ ਕੋਲੋਂ 4 ਕਰੋੜ ਰੁਪਈਆ ਜਿਹੜਾ ਜੀ ਉਹ ਲੈਣਾ ਇਹਨਾਂ ਨੇ।
ਹੂੰ ਹੂੰ
ਔਰ ਅਰਨਬ ਗੋਸਵਾਮੀ ਨੇ ਪਿਛਲੇ ਦਿਨਾਂ ਦੇ ਵਿੱਚ ਹਿੰਦੂ ਮੁਸਲਿਮ ਵਿਵਾਦ ਨੂੰ ਭੜਕਾਉਣ ਦੇ ਵਾਸਤੇ ਕੀ ਨਹੀਂ ਕੀਤਾ ਆਪਣੇ ਰਿਪਬਲਿਕ ਜਿਹੜਾ ਜੀ ਉਹ ਚੈਨਲ ਦੇ ਉੱਤੇ। ਔਰ ਜਦੋਂ sushantsinghrajput ਨੇ ਸੁਸਾਈਡ ਕਰ ਲਿਆ ਤਾਂ ਉਸ ਤੋਂ ਬਾਅਦ riyachakarbati ਦੇ ਬਾਰੇ ਦੇ ਵਿੱਚ ਤਾਂ ਮੇਰਾ ਖਿਆਲ ਵੀਡੀਓ ਸਾਰਿਆਂ ਨੇ ਦੇਖੀਆਂ ਹੋਣੀਆਂ, 302 302 302।
ਜੀ।
ਔਰ ਉਹ ਬਾਰ-ਬਾਰ ਇਹ ਗੱਲ ਆਪਣੀ ਕੁਰਸੀ ਤੋਂ ਇੱਕ ਇੱਕ ਫੁੱਟ ਉੱਚਾ ਬੁੜਕ ਕੇ ਜਿਹੜਾ ਜੀ ਉਹ ਕਹਿੰਦਾ ਸੀਗਾ, ਤੇ ਬਹੁਤੀ ਵਾਰੀ ਇਉਂ ਲੱਗਦਾ ਸੀਗਾ ਵੀ ਸ਼ਾਇਦ ਟੀਵੀ ਦੀ ਸਕਰੀਨ ਟੁੱਟ ਜੂਗੀ ਤੇ ਬੰਦਾ ਬਾਹਰ ਨਿਕਲ ਆਊਗਾ।
ਜੀ।
ਇਹੋ ਜਿਹੇ ਹਾਲਾਤ ਜਿਹੜੇ ਜੀ ਉਹ ਕਰਦਾ ਸੀਗਾ। ਹੁਣ ਇਸ ਮਾਮਲੇ ਦੇ ਉੱਤੇ ਪੁਲਿਸ ਨੇ ਜਿਹੜਾ ਜੀ ਉਹ ਪਰਚਾ ਦਰਜ ਕੀਤਾ। ਉਹਦੇ ਪਰਿਵਾਰ ਨੇ ਅੱਜ ਸੁਸਾਈਡ ਨੋਟ ਵੀ ਜਿਹੜਾ ਜੀ ਉਹ ਪ੍ਰੈਸ ਦੇ ਵਾਸਤੇ ਜਾਰੀ ਕੀਤਾ, ਜਿਹੜਾ ਕਿ ਸੁਸਾਈਡ ਕਰਨ ਵੇਲੇ ਉਹ ਬੰਦਾ ਲਿਖ ਕੇ ਗਿਆ ਸੀ।
ਹੂੰ ਹੂੰ ਅੱਛਾ ਪੰਨੂ ਸਾਹਿਬ, ਇਹ ਵੀ ਦੱਸਿਓ ਹੁਣ captamrindersingh ਤੇ ਪ੍ਰਨੀਤ ਕੌਰ ਨੂੰ ਜਿਹੜਾ ਈਡੀ ਤੋਂ ਇਨਕਮ ਟੈਕਸ ਦਾ ਨੋਟਿਸ ਮਿਲਿਆ, ਇਹਦੀ ਕੀ ਡੀਟੇਲ ਹੈ ਜੀ?
ਦੇਖੋ, ਇੱਕ ਤਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਹ ਡਿਸਕਲੋਜ਼ ਕੀਤਾ ਦਿੱਲੀ ਦੇ ਵਿੱਚ ਅੱਜ, ਜਿੱਥੇ ਉਹ ਧਰਨਾ ਲਾਉਣ ਗਏ।
ਹੂੰ
ਉਹਨਾਂ ਨੇ ਇਹ ਨਹੀਂ ਦੱਸਿਆ ਵੀ ਇਹ ਅੱਜ ਮਿਲਿਆ, ਕੱਲ ਮਿਲਿਆ, 2 ਦਿਨ ਪਹਿਲਾਂ ਮਿਲਿਆ।
ਹੂੰ ਹੂੰ
ਡਿਸਕਲੋਜ਼ ਉਹਨਾਂ ਨੇ ਦਿੱਲੀ ਦੇ ਵਿੱਚ ਜਿਹੜਾ ਜੀ ਉਹ ਜਾ ਕੇ ਕੀਤਾ। ਦੇਖੋ, ਇਹਦੇ 'ਚ ਆਪਾਂ ਇਹ ਨਹੀਂ ਅਜੇ ਕਹਿ ਸਕਦੇ ਕਿ ਇਹਦੇ ਵਿੱਚ ਕੀ ਰਿਐਲਿਟੀ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਜਿਹੜਾ ਰਣਿੰਦਰ ਸਿੰਘ ਟਿੱਕੂ ਆ ਉਹਨੂੰ ਪਹਿਲਾਂ ਹੀ ਨੋਟਿਸ ਜਾਰੀ ਜਿਹੜਾ ਉਹ ਕੀਤਾ ਹੋਇਆ, ਜਿਹੜਾ ਹਵਾਲਾ ਤੇ ਜਿਹੜਾ ਬਾਹਰ ਪੈਸਾ ਭੇਜਿਆ ਇਹਨਾਂ ਨੇ ਉਸ ਮਾਮਲੇ ਦੇ ਉੱਤੇ।
ਜੀ।
ਅੱਛਾ, ਹੁਣ ਇਸ ਮਾਮਲੇ ਦੇ ਉੱਤੇ ਇਹ ਕਦੋਂ ਜਿਹੜਾ ਜਾਰੀ ਹੋਇਆ? ਕੈਪਟਨ ਸਾਹਿਬ ਤਾਂ ਇਹ ਜਿਹੜੀ ਗੱਲ ਕਹਿੰਦੇ ਆ ਕਿ ਇਹਦੇ ਨੋਟਿਸ ਭੇਜਣ ਦੇ ਉੱਤੇ ਉਹਨਾਂ ਨੇ ਸਵਾਲ ਜਿਹੜੇ ਉਹ ਖੜੇ ਕੀਤੇ ਆ ਕਿ ਉਦੋਂ ਇਹ ਕੀਤਾ ਗਿਆ ਜਦੋਂ ਉਹਨਾਂ ਨੇ ਬਿੱਲ ਪਾਸ ਕਰਤੇ ਵਿਧਾਨ ਸਭਾ ਦੇ ਵਿੱਚ ਤੇ ਜਦੋਂ ਉਹ ਧਰਨਾ ਲਾਉਣ ਦਿੱਲੀ ਆ ਗਏ। ਇਹ ਕਦੋਂ ਜਾਰੀ ਹੋਇਆ, ਇਹਦੀ ਡੇਟ ਨਹੀਂ ਉਹਨਾਂ ਨੇ ਦੱਸੀ। ਇਹ ਨੋਟਿਸ ਜਿਹੜਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਆ, ਇਹ ਨੋਟਿਸ ਪ੍ਰਨੀਤ ਕੌਰ ਹੋਰਾਂ ਨੂੰ ਆ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਦੱਸਣ ਦੇ ਅਨੁਸਾਰ ਉਹਨਾਂ ਦੀਆਂ ਦੋ ਪੋਤਰੀਆਂ, ਜਿਹਦੇ ਵਿੱਚ ਇੱਕ ਲਾਅ ਦੀ ਸਟੂਡੈਂਟ ਹੈ ਤੇ ਦੂਜੀ ਜਿਹੜੀ ਹੈ ਜੀ ਉਹਦੀ ਇੰਗੇਜਮੈਂਟ ਹੈ ਆਉਂਦੇ ਦਿਨਾਂ ਦੇ ਦੌਰਾਨ, ਇਹਨਾਂ ਨੂੰ ਵੀ ਦਿੱਤਾ ਗਿਆ। ਇਹ ਵੀ ਕਿਹਾ ਗਿਆ ਕਿ ਪੋਤਰੇ ਨੂੰ ਵੀ ਬਖਸ਼ਿਆ ਨਹੀਂ ਗਿਆ, ਇਹਨਾਂ ਨੂੰ ਵੀ ਨੋਟਿਸ ਪ੍ਰਾਪਤ ਹੋਇਆ। ਨੋਟਿਸ ਦੋ ਕਿਸਮ ਦੇ ਆ, ਇੱਕ ਤਾਂ ਇਨਫੋਰਸਮੈਂਟ ਡਾਇਰੈਕਟੋਰੇਟ ਦਾ, ਦੂਸਰਾ ਇਨਕਮ ਟੈਕਸ ਡਿਪਾਰਟਮੈਂਟ ਦਾ ਜਿਹੜਾ ਜੀ ਇਹ ਨੋਟਿਸ ਹੈ।
ਹੂੰ
ਅਜੇ ਤੱਕ ਇਹ ਕਲੀਅਰ ਨਹੀਂਗਾ ਕਿ ਇਹਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਉਹਨਾਂ ਤੋਂ ਕੀ ਮੰਗਿਆ, ਇਨਕਮ ਟੈਕਸ ਡਿਪਾਰਟਮੈਂਟ ਨੇ ਉਹਨਾਂ ਤੋਂ ਕੀ ਮੰਗਿਆ।
ਹੂੰ
ਇਹ ਸਿੰਪਥੀ ਲੈਣ ਦੇ ਯਤਨ ਜਿਹੜੇ ਜੀ ਉਹ ਹੋ ਸਕਦੇ ਆ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀਆਂ ਬਹੁਤੀਆਂ ਸਿਆਸੀ ਪਾਰਟੀਆਂ ਨੇ, ਜਾਂ ਇਹ ਕਹਿ ਲਓ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ, ਉਹਨਾਂ ਦਾ ਜ਼ੋਰ ਇੱਕੋ ਗੱਲ ਦੇ ਉੱਤੇ ਲੱਗਿਆ ਹੋਇਆ ਕਿ ਇਸ ਸਾਰੇ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਇਹਦੇ ਵਿੱਚੋਂ ਸਾਡੀਆਂ ਕਿੰਨੀਆਂ ਵੋਟਾਂ ਘਟਦੀਆਂ, ਕਿੰਨੀਆਂ ਵੋਟਾਂ ਵੱਧਦੀਆਂ ਤੇ ਕਿਸਾਨ ਵੋਟ ਬੈਂਕ ਜਿਹੜਾ ਜੀ ਉਹ ਕਿਹਦੇ ਹੱਕ ਦੇ ਵਿੱਚ ਆਉਂਦਾ।
ਜੀ।
ਤੋ ਇਸ ਕਰਕੇ ਉਹਨਾਂ ਨੇ ਇਹ ਨਹੀਂ ਦੱਸਿਆ ਜੀ। ਇਹ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਕਿਸ ਦਿਨ ਨੋਟਿਸ ਜਾਰੀ ਹੋਇਆ। ਜੇ ਇਹ ਇੱਕ ਜਾਂ 2 ਦਿਨ ਪਹਿਲਾਂ ਤੇ ਉਦੋਂ ਇਹ ਕਿਉਂ ਨਹੀਂ ਦੱਸਿਆ ਗਿਆ, ਅੱਜ ਦਿੱਲੀ ਜਾ ਕੇ ਕਿਉਂ ਦੱਸਿਆ?
ਹੂੰ ਅੱਛਾ ਪੰਨੂ ਸਾਹਿਬ, ਬਰੀਫਲੀ ਦੱਸਿਓ, ਸੋਨੀਪਤ ਦੇ ਵਿੱਚ 20 ਲੋਕਾਂ ਦੀ ਮੌਤ ਹੋਈ ਹੈ ਤੇ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਵੀ ਜ਼ਹਿਰੀਲੀ ਸ਼ਰਾਬ ਕਰਕੇ ਹੋਇਆ ਇਹ।
ਦੇਖੋ, ਇਹ ਸੋਨੀਪਤ ਦੇ ਤਕਰੀਬਨ 4 ਕਾਲੋਨੀਜ਼ ਨੇ ਜੀ ਜਿੱਥੇ ਇਹ ਡੈਥ ਹੋਈਆਂ ਨੇ।
ਹੂੰ ਹੂੰ
ਪਹਿਲਾਂ ਤਾਂ ਪ੍ਰਸ਼ਾਸਨ ਨੂੰ ਕੋਈ ਜਾਣਕਾਰੀ ਨਹੀਂ ਸੀਗੀ ਔਰ ਇਲਾਕੇ ਦੇ ਸ਼ਮਸ਼ਾਨ ਘਾਟ ਦੇ ਵਿੱਚ ਲਗਾਤਾਰ ਜਦੋਂ ਡੈੱਡ ਬਾਡੀਜ਼ ਆਉਣ ਲੱਗੀਆਂ ਤਾਂ ਮਾਮਲਾ ਜਿਹੜਾ ਜੀ ਉਹ ਨੋਟਿਸ ਦੇ ਵਿੱਚ ਆਇਆ।
ਹੂੰ
ਔਰ ਕਿਹਾ ਜਾ ਰਿਹਾ ਹੈ ਕਿ ਇਹਨਾਂ ਏਰੀਆਜ਼ ਦੇ ਵਿੱਚ ਨਾ ਜਿਹੜੀ ਗੈਰ ਕਾਨੂੰਨੀ ਸ਼ਰਾਬ ਹੈ ਉਹ ਸਸਤੀ ਹੋਣ ਕਰਕੇ ਆਮ ਲੋਕ ਉਹੀ ਖਰੀਦਦੇ ਆ ਤੇ ਇਹ ਮੌਤਾਂ ਉਸੇ ਤਰਜ਼ ਦੇ ਉੱਤੇ ਹੋਈਆਂ ਨੇ ਜਿਵੇਂ ਤਰਨਤਾਰਨ ਤੇ ਉਹਦੇ ਨੇੜੇ ਤੇੜੇ ਦੇ ਖੇਤਰਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਈਆਂ ਸੀ, ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹਦੇ ਕਰਕੇ।
ਹੂੰ
ਹਾਲਾਂਕਿ ਅਜੇ ਪੁਸ਼ਟੀ ਨਹੀਂ ਜੀ ਹੋਈ ਇਹਨਾਂ ਦੀ, ਪੁਲਿਸ ਤੇ ਪ੍ਰਸ਼ਾਸਨ ਦੇ ਵੱਲੋਂ ਪੁਸ਼ਟੀ ਨਹੀਂ ਹੋਈ। ਜਿਹੜੀਆਂ ਪਹਿਲਾਂ ਫੂਕ ਦਿੱਤੀਆਂ ਗਈਆਂ ਜਿਹੜੀਆਂ ਡੈੱਡ ਬਾਡੀਜ਼ ਸੀਗੀਆਂ ਉਹਨਾਂ ਦਾ ਕੋਈ ਪੋਸਟਮਾਰਟਮ ਨਹੀਂ ਕਰਵਾਇਆ ਗਿਆ।
ਜੀ।
ਉਸ ਤੋਂ ਬਾਅਦ ਹੁਣ ਜਿਹੜੀਆਂ 4 ਡੈੱਡ ਬਾਡੀਜ਼ ਨੇ ਉਹ ਪੋਸਟਮਾਰਟਮ ਦੇ ਵਾਸਤੇ ਭੇਜੀਆਂ ਗਈਆਂ ਨੇ। ਉਹਨਾਂ ਦੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗ ਸਕੂਗਾ ਕਿ ਇਹ ਜਿਹੜੀਆਂ ਮੌਤਾਂ ਨੇ, ਕਿਉਂਕਿ ਇੱਕਦਮ ਇਸ ਇੱਕੋ ਏਰੀਆ ਦੇ ਵਿੱਚ 20 ਮੌਤਾਂ ਹੋ ਜਾਣੀਆਂ ਬਹੁਤ ਵੱਡੀ ਜਿਹੜੀ ਦੀ ਉਹ ਗੱਲ ਹੈ। ਇਸ ਕਰਕੇ ਸ਼ੱਕ ਇਹ ਪ੍ਰਗਟ ਕੀਤਾ ਜਾ ਰਿਹਾ ਕਿ ਇਹ ਜ਼ਹਿਰੀਲੀ ਸ਼ਰਾਬ ਦੇ ਨਾਲ ਸੋਨੀਪਤ ਦੇ ਵਿੱਚ ਪੰਜਾਬ ਦੇ ਵਿੱਚ ਜਿਵੇਂ ਡੈਥ ਹੋਈਆਂ ਸੀ ਉਸੇ ਤਰੀਕੇ ਦੇ ਨਾਲ ਹੋਈਆਂ ਨੇ।
ਹੂੰ ਹੂੰ ਤੇ ਪੰਨੂ ਸਾਹਿਬ, ਅੱਜ ਨਾਮਾ ਕੀ ਹੈ ਜੀ?
ਕਿ ਲੜੀ ਹਮਲਿਆਂ ਦੀ ਵੱਧਦੀ ਨਿੱਤ ਜਾਂਦੀ, ਲੱਗਦੀ ਇਹਨਾਂ ਤੇ ਨਹੀਂ ਹੈ ਰੋਕ ਮੀਆਂ।
ਹੂੰ ਹੂੰ
ਲੜੀ ਹਮਲਿਆਂ ਦੀ ਵੱਧਦੀ ਨਿੱਤ ਜਾਂਦੀ, ਲੱਗਦੀ ਇਹਨਾਂ ਤੇ ਨਹੀਂ ਹੈ ਰੋਕ ਮੀਆਂ। ਕਦੇ ਫਰਾਂਸ ਅੰਦਰ ਕਦੇ ਰੂਸ ਅੰਦਰ, ਮਾਰੇ ਜਾਂਦੇ ਹੀ ਆਮ ਜੇ ਲੋਕ ਮੀਆਂ।
ਹੂੰ
ਮਾਰੇ ਕੱਲ ਵਿਆਨਾ ਵਿੱਚ ਗਏ ਸੁਣਿਆ, ਥਾਂ ਥਾਂ ਵਰਤਦਾ ਪਿਆ ਈ ਸ਼ੋਕ ਮੀਆਂ। ਕੌਣ ਜਾਣਦਾ ਭਲਕ ਤੱਕ ਵਾਰ ਕਿਹਦਾ, ਕੋਈ ਖਬਰ ਨਾ ਕਿੱਧਰ ਨੂੰ ਨੋਕ ਮੀਆਂ।
ਹੂੰ
ਕੀਤਾ ਜਾਂਦਾ ਬਿਮਾਰੀ ਦਾ ਇਲਾਜ ਜਿੰਨਾ, ਵੱਧਦਾ ਜਾਵਦਾ ਓਨਾ ਮਰਜ਼ ਮੀਆਂ।
ਹੂੰ
ਕੀਤਾ ਜਾਂਦਾ ਬਿਮਾਰੀ ਦਾ ਇਲਾਜ ਜਿੰਨਾ, ਵੱਧਦਾ ਜਾਵਦਾ ਓਨਾ ਮਰਜ਼ ਮੀਆਂ। ਬਚਿਆ ਦੇਸ਼ ਸੰਸਾਰ ਦਾ ਕੋਈ ਨਹੀਂਓ, ਡੌਰੂ ਮੌਤ ਦਾ ਰਿਹਾ ਹੀ ਗਰਜ ਮੀਆਂ।
ਹੂੰ ਬਹੁਤ ਧੰਨਵਾਦ ਪੰਨੂ ਸਾਹਿਬ, ਕੱਲ ਫੇਰ ਗੱਲ ਕਰਦੇ ਹਾਂ ਜੀ।
ਮਿਹਰਬਾਨੀ ਜੀ, ਧੰਨਵਾਦ ਵੀਰ ਜੀ।
Thank you ਜੀ।